ਦੋਸਤੋ, ਜਦੋਂ ਆਪਾਂ ਇਸ ਸਮੇਂ ਤੁਹਾਡੇ ਨਾਲ ਗੱਲ ਕਰ ਰਹੇ ਹਾਂ ਤਾਂ ਯੂਕੇ ਦੀਆਂ ਸੜਕਾਂ ਦੇ ਉੱਤੇ ਲਗਾਤਾਰ ਜਿਹੜੇ ਆ ਪ੍ਰਦਰਸ਼ਨ ਹੋ ਰਹੇ ਨੇ, ਪ੍ਰੋਟੈਸਟ ਹੋ ਰਹੇ ਨੇ, ਕਾਊਂਟਰ ਪ੍ਰੋਟੈਸਟ ਹੋ ਰਹੇ ਨੇ। ਇੱਕ ਧਿਰ ਉਹ ਆ ਜਿਹੜੀ ਐਂਟੀ ਇਮੀਗ੍ਰੇਸ਼ਨ ਇਸ ਤਰੀਕੇ ਦੀਆਂ ਗੱਲਾਂ ਨੂੰ ਲੈ ਕੇ ਜਿਹੜੀ ਪ੍ਰੋਟੈਸਟ ਕਰ ਰਹੀ ਹੈ, ਜਿਨ੍ਹਾਂ ਨੂੰ ਕਿ ਫਾਰ ਰਾਈਟ ਜਿਹੜੇ ਆ ਪ੍ਰਦਰਸ਼ਨਕਾਰੀ ਕਿਹਾ ਜਾ ਰਿਹਾ। ਦੂਜੇ ਪਾਸੇ ਉਹ ਆ ਜਿਹੜੇ ਕਹਿ ਰਹੇ ਨੇ ਰਿਫਿਊਜੀਜ਼ ਆਰ welcome, ਤੇ ਉਹ ਕਹਿ ਰਹੇ ਨੇ ਕਿ ਜਿਹੜਾ ਯੂਕੇ ਆ ਉਹ ਸਾਰਿਆਂ ਦੇ ਲਈ ਆ, ਉਹ ਉਹਨਾਂ ਦੇ ਕਾਊਂਟਰ ਪ੍ਰੋਟੈਸਟ ਕਰ ਰਹੇ ਨੇ। ਪੁਲਿਸ ਜਿਹੜੇ ਆ ਉਹ ਗੱਭੇ ਆ, ਉਹ ਦੋਨਾਂ ਨੂੰ ਰੋਕ ਰਹੇ ਨੇ ਕਿ ਕਿਤੇ ਇਹਨਾਂ ਦੋਨਾਂ ਦੇ ਵਿਚਕਾਰ ਜਿਹੜੀਆਂ ਸਥਿਤੀਆਂ ਜ਼ਿਆਦਾ ਖਰਾਬ ਨਾ ਹੋ ਜਾਣ। BBC ਦੀ ਰਿਪੋਰਟ ਦੇ ਮੁਤਾਬਕ ਇਸ ਸਮੇਂ ਤੱਕ ਜੀ ਘੱਟੋ ਘੱਟ 100 ਗ੍ਰਿਫਤਾਰੀਆਂ ਹੋ ਚੁੱਕੀਆਂ। ਕਈ ਜਗ੍ਹਾਵਾਂ ਤੇ ਜਿਹੜਾ ਇਹ ਜਿਹੜਾ BBC report ਕਰ ਰਿਹਾ ਕਿ ਜਿਹੜਾ ਕੁਝ ਜਿਹੜੀਆਂ ਡੈਮੋਨਸਟ੍ਰੇਸ਼ਨਸ ਆ ਜਿਹੜੀਆਂ ਕਿ ਫਾਰ ਰਾਈਟ ਦੇ ਵੱਲੋਂ ਆਰਗੇਨਾਈਜ਼ ਕੀਤੀਆਂ ਗਈਆਂ, ਉਹ ਉਹਨਾਂ ਦੇ ਚੱਲਦਿਆਂ ਕਾਨੂੰਨ ਵਿਵਸਥਾ ਵਿਗੜੀ ਆ ਕਈ ਸ਼ਹਿਰਾਂ ਦੇ ਵਿੱਚ। ਇਹ ਜਿਹੜਾ ਅਨਰੈਸਟ ਆ ਇਹ ਹਲ, Liverpool, Bristol, Manchester, Stoke on Trent, Blackpool, Belfast, ਇਹ ਸਾਰੇ ਏਰੀਆਜ਼ ਦੇ ਵਿੱਚ ਜਿਹੜਾ ਇਹ ਵੇਖਿਆ ਗਿਆ, ਜਿਨ੍ਹਾਂ ਦੇ ਵਿੱਚ ਪੁਲਿਸ ਵਾਲਿਆਂ ਦੇ ਉੱਤੇ ਇੱਟਾਂ ਸੁੱਟੀਆਂ ਗਈਆਂ, ਜਿਹੜੀਆਂ ਦੁਕਾਨਾਂ ਨੂੰ ਲੁੱਟਿਆ ਗਿਆ ਤੇ ਪੁਲਿਸ ਦੇ ਉੱਤੇ ਜਿਹੜੇ ਆ ਅਟੈਕ ਕੀਤੇ ਗਏ ਆ। ਲਿਵਰਪੂਲ ਦੇ ਅੰਦਰ ਅਰਾਊਂਡ 1000 ਐਂਟੀ ਇਮੀਗ੍ਰੇਸ਼ਨ ਪ੍ਰੋਟੈਸਟਰਸ ਜਿਹੜੇ ਵੇਖੇ ਗਏ, ਜਿਨ੍ਹਾਂ ਦੇ ਵੱਲੋਂ ਕੁਝ ਇਸਲਾਮੋਫੋਬਿਕ ਜਿਹੜੀਆਂ ਗੱਲਾਂ ਕਹੀਆਂ ਜਾ ਰਹੀਆਂ ਸੀਗੀਆਂ ਤੇ ਜਿਨ੍ਹਾਂ ਨੂੰ ਕਿ ਕਨਫਰੰਟ ਕੀਤਾ ਉਧਰੋਂ ਕਾਊਂਟਰ ਪ੍ਰੋਟੈਸਟਰਸ ਨੇ ਜਿਹੜੇ ਉਹਨਾਂ ਦੇ ਖਿਲਾਫ ਪ੍ਰੋਟੈਸਟ ਕਰ ਰਹੇ ਨੇ। ਜਿਵੇਂ ਤੁਹਾਨੂੰ ਕਿਹਾ ਕਿ ਦੋ ਧਿਰਾਂ ਬਣ ਚੁੱਕੀਆਂ, ਇੱਕ ਉਧਰੋਂ ਪ੍ਰਦਰਸ਼ਨ ਕਰ ਰਹੇ ਨੇ ਜਿਹੜਾ ਕੁਝ ਮਸਲਿਆਂ ਨੂੰ ਲੈ ਕੇ ਤੇ ਇਹ ਉਹਨਾਂ ਦੀ ਜਿਹੜੀ ਮੁਖਾਲਫਤ ਦੇ ਵਿੱਚ ਜਿਹੜੇ ਕਹਿੰਦੇ ਨੇ ਕਿ ਤੁਸੀਂ ਜਿਹੜੇ ਫਾਰ ਰਾਈਟ ਪ੍ਰੋਟੈਸਟਰਸ ਦੇ ਖਿਲਾਫ ਨੇ ਕਿ ਤੁਸੀਂ ਐਂਟੀ ਇਮੀਗ੍ਰੇਸ਼ਨ ਦੇ ਉੱਤੇ ਬੋਲਦੇ ਹੋ ਜਾਂ ਤੁਸੀਂ ਜਿਹੜਾ ਇਸਲਾਮੋਫੋਬਿਕ ਤੁਹਾਡੇ ਵੱਲੋਂ ਗੱਲਾਂ ਕਹੀਆਂ ਜਾ ਰਹੀਆਂ, ਉਹਨਾਂ ਦੀ ਜਿਹੜੀ ਮੁਖਾਲਫਤ ਕਰਦੇ ਨੇ, ਉਹ ਵੀ ਕਹਿ ਲਓ ਕਿ ਜਿਹੜਾ ਆ ਕੇ ਪ੍ਰੋਟੈਸਟ ਕਰ ਰਹੇ ਨੇ। ਜਿਵੇਂ ਮੈਂ ਤੁਹਾਨੂੰ ਕਿਹਾ ਕਿ ਪੁਲਿਸ ਵਿਚਕਾਰ ਆ ਤੇ ਦੋਨਾਂ ਨੂੰ ਦੂਰ ਦੂਰ ਰੱਖਣ ਦੀ ਕੋਸ਼ਿਸ਼ ਕਰ ਰਹੀ ਆ ਤਾਂ ਕਿ ਇਕੱਠੇ ਇਹਨਾਂ ਦੇ ਵਿਚਕਾਰ ਕੋਈ ਜਿਹੜੀ ਆ ਲੜਾਈ ਨਾ ਹੋ ਜਾਵੇ। ਹੋਮ ਸੈਕਟਰੀ ਜਿਹੜੇ ਆ ਯੂਕੇ ਦੇ ਨੇ, ਤਾਜ਼ਾ ਤਾਜ਼ਾ ਲੇਬਰ ਸਰਕਾਰ ਬਣੀ ਆ, ਵੈਸੇ ਜਦੋਂ ਦੀ ਬਣੀ ਆ ਬੜੀਆਂ ਜਿਹੜੀਆਂ ਇਸ ਤਰੀਕੇ ਦੀਆਂ ਸਥਿਤੀਆਂ ਦਾ ਇਹਨਾਂ ਨੂੰ ਸਾਹਮਣਾ, ਆਪਾਂ ਤੁਹਾਡੇ ਨਾਲ ਗੱਲ ਕਰਦੇ ਹਾਂ ਇਹਦੇ ਉੱਤੇ। ਇਵੈਟ ਕੂਪਰ, ਉਹਨਾਂ ਦਾ ਕਹਿਣਾ ਕਿ ਕੋਈ ਵੀ ਜਿਹੜਾ ਕ੍ਰਿਮੀਨਲ ਡਿਸਆਰਡਰ ਜਿਹੜਾ ਇਸ ਤਰੀਕੇ ਦੀ ਕਾਨੂੰਨ ਵਿਵਸਥਾ ਨੂੰ ਵਿਗਾੜਨ ਦੇ ਵਿੱਚ ਜਿਹੜਾ ਸ਼ਾਮਲ ਹੋਵੇਗਾ, ਉਹਦੇ ਖਿਲਾਫ ਸਖਤ ਜਿਹੜੀ ਆ ਕਾਰਵਾਈ ਕੀਤੀ ਜਾਵੇਗੀ। ਉਹਨੂੰ ਜਿਹੜਾ ਜੋ ਵੀ ਉਹ ਕਰ ਰਿਹਾ, ਉਹਨੂੰ ਇਹਦੀ ਕੀਮਤ ਅਦਾ ਕਰਨੀ ਪਵੇਗੀ। ਪ੍ਰਾਈਮ ਮਿਨਿਸਟਰ ਸਰ ਕੀਅਰ ਸਟਾਰਮਰ ਨੇ ਕਿਹਾ ਕਿ ਜਿਹੜੀਆਂ ਪੁਲਿਸ ਫੋਰਸਸ ਨੇ ਉਹਨਾਂ ਨੂੰ ਸਰਕਾਰ ਦਾ ਪੂਰਾ ਸਮਰਥਨ ਆ ਤਾਂ ਕਿ ਉਹ ਇਸ ਤਰੀਕੇ ਦੀ ਜਿਹੜੀ ਆ ਐਕਸਟ੍ਰੀਮਿਸਟ ਆ, ਇਸ ਤਰੀਕੇ ਦੀ ਜਿਹੜੀ ਐਕਸਟ੍ਰੀਮਿਸਟ ਕਾਰਵਾਈਆਂ ਕੀਤੀਆਂ ਜਾ ਰਹੀਆਂ, ਇਹਨਾਂ ਦੇ ਖਿਲਾਫ ਉਹ ਐਕਸ਼ਨ ਕਰ ਸਕਣ। ਹੋਰ ਵੀ ਮੁਲਕ ਦੇ ਵਿੱਚ ਕਈ ਜਗ੍ਹਾ ਤੇ ਜਿਹੜੇ ਆ ਡੈਮੋਨਸਟ੍ਰੇਸ਼ਨਸ ਹੋਏ ਆ, ਛੋਟੇ-ਮੋਟੇ ਪ੍ਰੋਟੈਸਟ ਹੋਏ ਆ, ਜਿੱਥੇ ਕੋਈ ਵਾਇਲੈਂਸ ਨਹੀਂ ਹੋਈ, ਪਰ ਇਹ ਕੁਝ ਕੁ ਜਗ੍ਹਾਵਾਂ ਤੇ ਜਿਹੜੀ ਵਾਇਲੈਂਸ ਹੋਈ ਆ, ਜਿਹੜੀਆਂ ਸ਼ਾਇਦ ਤੁਸੀਂ ਬਹੁਤ ਸਾਰੀਆਂ ਵੀਡੀਓਜ਼ ਵਗੈਰਾ BBC ਜਾਂ ਸਕਾਈ ਨਿਊਜ਼ ਜਾਂ ਬਹੁਤ ਸਾਰੇ ਚੈਨਲਸ ਦੇ ਉੱਤੇ ਦੇਖ ਰਹੇ ਹੋਣੇ, ਜਿੱਥੇ ਸ਼ਾਪਾਂ ਵੀ ਲੁੱਟੀਆਂ ਜਾ ਰਹੀਆਂ ਤਾਂ ਪੁਲਿਸ ਵਾਲਿਆਂ ਦੇ ਉੱਤੇ ਜਾਂ ਪੁਲਿਸ ਵਾਲਿਆਂ ਦੇ ਨਾਲ ਝਗੜਾ ਵੀ ਕੀਤਾ ਜਾ ਰਿਹਾ। ਇੱਕ ਜਿਹੜਾ ਵੀਡੀਓ ਸ਼ਾਇਦ ਤੁਸੀਂ ਵੇਖੀ ਹੋਣੀ, ਇਹਦੇ ਵਿੱਚ ਇੱਕ ਏਸ਼ੀਅਨ ਬੈਕਗ੍ਰਾਉਂਡ ਦਾ ਹੀ ਜਿਹੜਾ ਲੜਕਾ ਲੱਗ ਰਿਹਾ, ਉਹ ਬੜੇ ਜਿਹੜਾ ਆਰਾਮ ਦੇ ਨਾਲ ਤੁਰਿਆ ਜਾ ਰਿਹਾ ਤਾਂ ਉਹਨੂੰ ਜਿਹੜਾ ਉਹਦੇ ਮੁੱਕਾ ਮਾਰਦਾ ਇੱਕ ਜਣਾ। ਸੋ ਇਸ ਤਰੀਕੇ ਦੀਆਂ ਜਿਹੜੀਆਂ ਬਹੁਤ ਸਾਰੀਆਂ ਰਿਪੋਰਟਾਂ ਆ ਰਹੀਆਂ ਨੇ, ਇਹਦੀ ਅਸਲ ਵਜ੍ਹਾ ਕੀ ਆ, ਇਹਦੇ ਉੱਤੇ ਆਪਾਂ ਆਉਂਦੇ ਆ। ਸੋ ਇੱਕ ਤਾਂ ਜਿਵੇਂ ਮੈਂ ਕਿਹਾ ਕਿ ਇਹ ਪਿਛਲੇ ਕੁਝ ਕੁ ਹਫ਼ਤਿਆਂ ਦਾ ਇਹ ਕਈ ਕੁਝ ਚੱਲ ਰਿਹਾ। ਲੀਡਸ ਦੇ ਅੰਦਰ ਇੱਕ ਘਟਨਾ ਹੁੰਦੀ ਹੈ ਜਿੱਥੇ ਉਸ ਤੋਂ ਬਾਅਦ ਜਿਹੜੀ ਇਸ ਤਰੀਕੇ ਦੀ ਦੰਗਾ ਫਸਾਦ ਵਾਲੀ ਜਿਹੜੀ ਆ ਸਥਿਤੀ ਬਣਦੀ ਹੈ। ਲੀਡਸ ਦੀ ਉਸ ਘਟਨਾ ਦੇ ਲਈ, ਭਾਵ ਜਿਨ੍ਹਾਂ ਨੇ ਲੀਡਸ ਦੇ ਵਿੱਚ ਉਹ ਜਿਹੜਾ ਰੋਇਟਿੰਗ ਕੀਤੀ ਆ, ਦੰਗਾ ਫਸਾਦ ਕੀਤਾ, ਉਹਦੇ ਲਈ BBC ਦੀ ਮੁਤਾਬਕ 27 ਲੋਕਾਂ ਨੂੰ ਹੁਣ ਤੱਕ ਜਿਹੜਾ ਅਰੈਸਟ ਕੀਤਾ ਜਾ ਚੁੱਕਾ ਹੈ। ਇਸ ਲੀਡਸ ਦੇ ਵਿੱਚ ਜਿਹੜੀ ਇਹ ਘਟਨਾ ਹੋਈ ਹੈ, ਇਹਦੇ ਵਿੱਚ ਇੱਕ ਬੱਸ ਨੂੰ ਅੱਗ ਲਗਾ ਦਿੱਤੀ ਗਈ ਸੀਗੀ, ਪੁਲਿਸ ਦੀ ਕਾਰ ਨੂੰ ਉਲਟਾ ਦਿੱਤਾ ਗਿਆ ਸੀਗਾ। 18 ਜੁਲਾਈ ਦੀ ਇਹ ਗੱਲ ਆ। ਇਹ ਕੀ ਹੋਇਆ ਸੀਗਾ ਕਿ ਉੱਥੇ ਚਾਰ ਬੱਚੇ ਸੀਗੇ ਜਿਨ੍ਹਾਂ ਨੂੰ ਉਹਨਾਂ ਦੇ ਘਰੋਂ ਜਿਹੜੇ ਆ ਐਮਰਜੈਂਸੀ ਕੇਅਰ ਵਾਲੇ ਜਿਹੜੇ ਆ ਉਹ ਲੈਣ ਆ ਗਏ ਸੀਗੇ ਤੇ ਉਹ ਕੁਝ ਗੱਲ ਦੇ ਖਦਸ਼ੇ ਸੀਗੇ ਕਿ ਉਹਨਾਂ ਨੂੰ ਮੁਲਕ ਤੋਂ ਬਾਹਰ ਲਿਜਾਇਆ ਜਾ ਸਕਦਾ। ਬਾਅਦ ਵਿੱਚ ਜਿਹੜੇ ਆ ਉਹ ਬੱਚੇ ਆ ਉਹਨਾਂ ਨੂੰ ਉਹਨਾਂ ਦੀ ਐਕਸਟੈਂਡਡ ਫੈਮਿਲੀ ਨੂੰ ਲੌਟਾ ਵੀ ਦਿੱਤਾ ਗਿਆ। ਪਰ ਉਸ ਤੋਂ ਬਾਅਦ ਉਹ ਜਿਹੜਾ ਉੱਥੇ ਲੀਡਸ ਦੇ ਉਸ ਜਿਹੜਾ ਸਰਟਨ ਇਲਾਕੇ ਦੇ ਵਿੱਚ ਜਿਹੜੀ ਆ ਇਹ ਕੁਝ ਕੁ ਜਿਹੜੇ ਦੰਗਾਕਾਰੀ ਆ, ਇਹਨਾਂ ਨੇ ਜਿਹੜਾ ਇਸ ਤਰੀਕੇ ਦੇ ਪ੍ਰਦਰਸ਼ਨ ਕਰਨੇ, ਹਿੰਸਕ ਪ੍ਰਦਰਸ਼ਨ ਕਰਨੇ ਸ਼ੁਰੂ ਕਰ ਦਿੱਤੇ। ਤੇ ਉਹ ਚਲੋ ਉਹ ਉਨੇ ਕੁ ਜਗ੍ਹਾ ਤੇ ਸੀਗਾ, ਉਹ ਘਟਨਾ ਜਿਹੜੀ ਉੱਥੇ ਕੰਟਰੋਲ ਹੁੰਦੀ ਦਿਖੀ। ਉਸ ਤੋਂ ਬਾਅਦ ਇੱਕ ਮਾਨਚੈਸਟਰ ਏਅਰਪੋਰਟ ਦੀ ਘਟਨਾ ਹੁੰਦੀ ਆ। ਮਾਨਚੈਸਟਰ ਏਅਰਪੋਰਟ ਦੀ ਘਟਨਾ ਵੀ ਉਸ ਤੋਂ ਬਾਅਦ ਵੀ ਜਿਹੜਾ ਇਹ ਰੌਲਾ ਪਿਆ ਕਿ ਉਹ ਪੁਲਿਸ ਵਾਲਿਆਂ ਨੇ ਜਿਹੜਾ ਵੀ ਉਹ ਜਿਹੜਾ ਨੌਜਵਾਨ ਸੀਗਾ ਏਅਰਪੋਰਟ ਦੇ ਉੱਤੇ ਵੀ ਉਹਨੂੰ ਉਹਨਾਂ ਨੇ ਮਾਰਿਆ ਕੁੱਟਿਆ, ਜਾਂ ਜਿਸ ਤਰੀਕੇ ਦੀ ਵੀਡੀਓ ਸ਼ਾਇਦ ਮੋਸਟਲੀ ਤੁਸੀਂ ਵੇਖੀ ਹੋਣੀ ਆ। ਉਧਰੋਂ ਵੀ ਗੱਲ ਆਈ ਕਿ ਉਹਨਾਂ ਨੇ ਪੁਲਿਸ ਦੇ ਉੱਤੇ ਅਟੈਕ ਕੀਤਾ ਸੀਗਾ, ਕੁਝ ਜਿਹੜੇ ਪੁਲਿਸ ਆਫੀਸਰ ਆ ਵੀ ਉਹ ਜਿਹੜੇ ਆ ਜ਼ਖਮੀ ਹੋਏ ਆ ਇਹਦੇ ਵਿੱਚ। ਤੇ ਖੈਰ ਉੱਥੇ ਵੀ ਥੋੜਾ ਬਾਹਲਾ ਪ੍ਰੋਟੈਸਟ ਹੋਇਆ, ਪਰ ਜਿਹੜੀ ਮੈਸਿਵ ਇਹ ਹੁਣ ਇਸ ਹਫਤੇ ਜਿਹੜੀ ਇਹ ਘਟਨਾ ਹੁੰਦੀ ਆ, ਇੱਕ ਤਾਂ ਬਹੁਤ ਹੀ ਦਰਦਨਾਕ ਜਿਹੜੀ ਇਹ ਚੀਜ਼ ਵਾਪਰੀ ਆ, ਬਹੁਤ ਹੀ ਦਰਦਨਾਕ ਘਟਨਾ ਆ। ਐਲਿਸ, ਬੀਵੀ ਤੇ ਐਲਸੀ, ਤਿੰਨ ਪਿਆਰੀਆਂ ਬੱਚੀਆਂ ਜਿਹੜੀਆਂ ਆਲਰੇਡੀ ਆਪਣੀਆਂ ਜਿਹੜੀਆਂ ਜਾਨਾਂ ਗਵਾ ਚੁੱਕੀਆਂ। ਅੱਠ ਬੱਚੇ ਇਹਦੇ ਵਿੱਚ ਫੱਟੜ ਹੋਏ, ਦੋ ਐਡਲਟ ਫੱਟੜ ਹੋਏ। ਇਹ ਜਿਹੜਾ ਜੀ ਸਾਊਥ ਪੋਰਟ ਦੀ ਘਟਨਾ ਆ, ਇਹ ਵੀ ਵਰਲਡ ਵਾਈਡ ਸਾਰੀ ਜਗ੍ਹਾ ਤੇ ਇਹ ਜਿਹੜੀ ਆ ਇਹ ਕਵਰ ਹੋਈ ਆ, ਸਾਰੀ ਜਗ੍ਹਾ ਤੇ ਰਿਪੋਰਟ ਹੋਈ ਆ। ਸੋ ਇਹ ਇੱਥੇ ਕੀ ਹੁੰਦਾ ਕਿ ਆ ਜਿਹੜਾ ਹੁਣ ਤਾਂ ਕੱਲ੍ਹ ਨੂੰ ਸੋਮਵਾਰ ਆ ਜਾਣਾ, ਸੋ 7 ਦਿਨ ਹੋ ਗਏ। ਪਿਛਲੇ ਸੋਮਵਾਰ ਵਾਲੇ ਦਿਨ ਇੱਕ ਜਿਹੜਾ ਮੁੰਡਾ ਜਾਂਦਾ ਉੱਥੇ, ਇਹ ਇੱਕ ਟੇਲਰ ਸਵਿਫਟ ਡਾਂਸ ਤੇ ਯੋਗਾ ਅਕੈਡਮੀ ਸੀ ਜਿੱਥੇ ਛੋਟੀਆਂ ਬੱਚੀਆਂ ਜਿਹੜੀਆਂ ਸੀਗੀਆਂ ਡਾਂਸ ਕਰ ਰਹੀਆਂ ਸੀਗੀਆਂ। ਉਹ ਇਹਨਾਂ ਤੇ ਜਾ ਕੇ ਨਾਈਫ ਦੇ ਨਾਲ ਅਟੈਕ ਕਰ ਦਿੰਦਾ, ਜਿਹੜੀਆਂ ਉਹਨਾਂ ਦੇ ਚਾਕੂ ਮਾਰਨੇ ਸ਼ੁਰੂ ਕਰ ਦਿੰਦਾ। ਜਿਵੇਂ ਮੈਂ ਤੁਹਾਨੂੰ ਦੱਸਿਆ, ਦੋ ਬੱਚੀਆਂ ਦੀ ਤਾਂ ਉਸੇ ਦਿਨ ਮੌਤ ਹੋ ਗਈ ਸੀ ਤੇ ਤੀਸਰੀ ਬੱਚੀ ਜਿਹੜੀ ਆ ਉਹਦੀ ਮੌਤ ਹਸਪੀਟਲ ਦੇ ਵਿੱਚ ਜਾ ਕੇ ਦੂਸਰੇ ਦਿਨ ਹੋ ਜਾਂਦੀ ਆ। ਤੇ ਉਸ ਅਟੈਕ ਦੇ ਵਿੱਚ ਹੋਰ ਬੱਚੇ ਜਿਹੜੇ ਫੱਟੜ ਹੁੰਦੇ ਆ, ਦੋ ਐਡਲਟ ਫੱਟੜ ਹੁੰਦੇ ਆ, ਇੱਕ ਜਿਹੜੀ ਟੀਚਰ ਦਾ ਲਗਾਤਾਰ ਨਾਮ ਆ ਰਿਹਾ। ਹਾਲਾਂਕਿ ਹੁਣ ਜਿਹੜੀਆਂ ਹੋਰ ਬਹੁਤ ਸਾਰੀਆਂ ਖਬਰਾਂ ਇਹ ਜੁੜ ਗਈਆਂ, ਉਹ ਹਜੇ ਹਸਪੀਟਲ ਦੇ ਵਿੱਚ ਨੇ ਤੇ ਉਹ ਟੀਚਰ ਨੇ ਵੀ ਦੱਸਦੇ ਆ ਕਿ ਆਪਣੀ ਪੂਰੀ ਕੋਸ਼ਿਸ਼ ਕੀਤੀ ਉਹਨਾਂ ਬੱਚਿਆਂ ਨੂੰ ਬਚਾਉਣ ਦੇ ਲਈ। ਜਿਹੜੇ ਲੋਕਲ ਸੀਗੇ ਉਹਨਾਂ ਨੇ ਉਹਨਾਂ ਬੱਚਿਆਂ ਨੂੰ ਸਾਰਿਆਂ ਨੇ ਜਿਹੜੀ ਆਬਵੀਅਸ ਵੀ ਤੁਸੀਂ ਜਿੰਨੀਆਂ ਵੀ ਸਿਕਿਉਰਿਟੀ ਸਰਵਿਸਿਜ਼ ਜਾਂ ਜਿਹੜੀਆਂ ਐਮਰਜੈਂਸੀ ਸਰਵਿਸਿਜ਼ ਨੂੰ ਫੋਨ ਕੀਤਾ, ਸਾਰੇ ਉੱਥੇ ਪਹੁੰਚੇ ਤੇ ਬਹੁਤ ਹੀ ਬਹੁਤ ਹੀ ਦਰਦਨਾਕ ਜਿਹੜੀ ਉਹ ਘਟਨਾ ਵਾਪਰੀ, ਤਿੰਨ ਬੱਚਿਆਂ ਦੀ ਜਾਨ ਚਲੇ ਗਈ ਉਹਦੇ ਵਿੱਚ। ਉਸੇ ਰਾਤ ਨੂੰ ਜਿਹੜੀਆਂ ਅਫਵਾਹਾਂ ਸੀਗੀਆਂ ਸੋਸ਼ਲ ਮੀਡੀਆ ਤੇ ਫੈਲਣੀਆਂ ਸ਼ੁਰੂ ਹੋ ਗਈਆਂ ਕਿ ਜੀ ਇਹ ਜਿਸ ਜਿਹੜਾ ਮੁੰਡੇ ਨੇ ਇਹ ਕਾਰਾ ਕੀਤਾ ਉਹ ਕੋਈ ਰਿਫਿਊਜੀ ਆ, ਉਹ ਕੋਈ ਜਿਹੜਾ ਸਮੁੰਦਰੀ ਰਾਸਤੇ ਇਲੀਗਲੀ UK ਆਇਆ ਜਾਂ ਜਿੱਦਾਂ ਵੀ ਉਹ ਕੋਈ ਰਿਫਿਊਜੀ ਦੇ ਨਾਲ ਜਿਹੜੇ ਇਹ ਜੋੜਨਾ ਸ਼ੁਰੂ ਕਰ ਦਿੱਤਾ।
ਤੁਹਾਨੂੰ ਪਤਾ ਆਪਾਂ ਲਗਾਤਾਰ ਤੁਹਾਡੇ ਨਾਲ ਇੱਥੇ ਇਹ ਗੱਲ ਕਰਦੇ ਰਹੇ ਹਾਂ, ਜਿਹੜਾ ਚੈਨਲ ਕ੍ਰੋਸਿੰਗ ਆ, ਜਿਹਦੇ ਲਈ ਕਿਹਾ ਜਾ ਰਿਹਾ ਕਿ ਜਿਹੜੇ ਹੁਣ ਤਾਂ ਚਲੋ ਕਿਉਂਕਿ ਲੇਬਰ ਗਵਰਨਮੈਂਟ ਆ ਗਈ, ਇਹਨਾਂ ਨੇ ਰਵਾਂਡਾ ਪਾਲਿਸੀ ਉਹਨੂੰ ਕਹਿ ਦਿੱਤਾ ਕਿ ਅਸੀਂ ਉਹ ਨਹੀਂ ਅੱਗੇ ਰੱਖਣੀ। ਅਦਰਵਾਈਜ਼ ਪਹਿਲਾਂ ਜਿਹੜਾ ਉਹ ਰਵਾਂਡਾ ਪਾਲਿਸੀ ਵੀ ਉਹਨਾਂ ਦੇ ਲਈ ਸੀ ਜਿਹੜਾ ਇਹ ਸਮੁੰਦਰ ਪਾਰ ਕਰਕੇ ਯੂਕੇ ਦੇ ਵਿੱਚ ਆਉਂਦੇ ਨੇ ਗੈਰ ਕਾਨੂੰਨਨ ਰਾਸਤੇ। ਬਈ ਇਦਾਂ ਦੀਆਂ ਜਿਹੜੀਆਂ ਅਫਵਾਹਾਂ ਸੋਸ਼ਲ ਮੀਡੀਆ ਤੇ ਚੱਲਣੀਆਂ ਸ਼ੁਰੂ ਹੋ ਗਈਆਂ। ਇਹ ਜਿਹੜਾ ਮੁੰਡਾ ਸੀਗਾ, ਇਹਦੀ ਉਮਰ ਸੀਗੀ 17 ਸਾਲ ਤੇ ਆਬਵੀਅਸਲੀ because of law ਇਹਦੀ ਆਇਡੈਂਟੀਟੀ ਤੇ ਇਹਦੀ ਜਿਹੜਾ ਨਾਮ ਨਹੀਂ ਸੀ ਰਿਵੀਲ ਕੀਤਾ ਜਾ ਸਕਦਾ। ਹਾਲਾਂਕਿ ਲਗਾਤਾਰ ਜਿਹੜਾ ਉਸ ਦਿਨ ਮੀਡੀਆ ਤੇ ਆਉਣਾ ਸ਼ੁਰੂ ਹੋ ਗਿਆ ਸੀਗਾ ਕਿ ਇਹਦਾ ਜਿਹੜਾ ਹੈਰੀਟੇਜ ਆ, ਮਤਲਬ ਇਹਦੇ ਜਿਹੜੇ ਪੇਰੈਂਟਸ ਆ ਉਹ ਰਵਾਂਡਨ ਪੇਰੈਂਟਸ ਦੇ ਘਰੇ ਜੰਮਿਆ, ਪਰ ਇਹਦਾ ਜਨਮ ਜਿਹੜਾ ਆ ਉਹ ਇੰਗਲੈਂਡ ਦੇ ਵਿੱਚ ਹੀ ਹੋਇਆ, ਯੂਕੇ ਦੇ ਵਿੱਚ ਹੀ ਹੋਇਆ। ਸੋ ਇਹ ਜਿਹੜਾ ਮੁੰਡਾ ਬਾਅਦ ਵਿੱਚ ਜਿਹੜਾ ਅਦਾਲਤ ਨੇ ਕਿਉਂਕਿ ਇਸ ਬੰਦਿਸ਼ ਨੂੰ ਹਟਾਤਾ, ਵੈਸੇ ਵੀ ਇਹਨੇ ਜਿਹੜਾ 18 ਸਾਲਾਂ ਦੇ ਹੋਣ ਦੇ ਵਿੱਚ ਇਹਦੇ ਵਿੱਚ ਕੁਝ ਹੀ ਦਿਨ ਰਹਿੰਦੇ ਸੀਗੇ। ਸੋ ਇਹਨੂੰ ਇਹ ਜਿਹੜਾ ਮੁੰਡਾ ਸੀਗਾ ਐਕਸਲ ਰੋਡਾ ਕਬਾਨਾ, ਸੋ ਇਹ ਜਿਹੜਾ ਇਹਦਾ ਫਿਰ ਨਾਮ ਵੀ ਦੱਸ ਦਿੱਤਾ ਗਿਆ, ਇਹਦੀਆਂ ਪੁਰਾਣੀਆਂ ਫੋਟੋਆਂ ਵੀ ਸਾਹਮਣੇ ਆ ਗਈਆਂ ਇਹ ਐਕਸਲ ਰੋਡਾ ਕਬਾਨਾ ਦੀਆਂ, ਵੀ ਇਹਨੂੰ ਜਿਹੜਾ ਕਿਸੇ ਵੀ ਤਰੀਕੇ ਨਾਲ ਰਿਫਿਊਜੀ ਦੇ ਨਾਲ ਨਾ ਜੋੜਿਆ ਜਾਵੇ, ਯੂਕੇ ਦੇ ਹੀ ਇਸ ਮੁੰਡੇ ਦਾ ਜਨਮ ਆ। ਪਰ ਕਹਿ ਲਓ ਕਿ ਉਹ ਜਿਹੜਾ ਇੱਕ ਲੋਕਾਂ ਦੇ ਵਿੱਚ ਗੱਲ ਚਲੇ ਗਈ ਸੀ। ਹਾਲਾਂਕਿ ਇਨਫੋਰਮੇਸ਼ਨ ਤਾਂ ਹੁਣ ਅੱਜ ਕੱਲ੍ਹ ਇਨਫੋਰਮੇਸ਼ਨ ਟੈਕਨੋਲੋਜੀ ਸਭ ਤੱਕ ਪਹੁੰਚ ਗਈ ਆ, ਪਰ ਇਹ ਬੜੇ ਲੰਬੇ ਸਮੇਂ ਤੋਂ ਜਿਹੜਾ ਇੱਕ ਕਹਿ ਲਓ ਕਿ ਚੱਲ ਰਿਹਾ ਹੈ। ਹੁਣ ਇਹਨੂੰ ਇਹ ਕਿਉਂਕਿ ਇੱਕ ਆਲ ਟੂਗੇਦਰ ਡਿਫਰੈਂਟ ਸਟੋਰੀ ਆ, ਬਹੁਤ ਲੰਬੀ ਗੱਲ ਹੋ ਜਾਣੀ ਆ ਆਪਣੀ ਜੇ ਆਪਾਂ ਇਸ ਡਿਬੇਟ ਦੇ ਵਿੱਚ ਪੈ ਗਏ ਕਿ ਸਹੀ ਕੌਣ ਹੈ, ਰਾਈਟ ਕੌਣ ਹੈ, ਕਿਉਂਕਿ ਯੂਕੇ ਦੇ ਅੰਦਰ ਇੱਕ ਇਹ ਹੈਗੀ ਆ ਕੁਝ ਲੋਕਾਂ ਦੇ ਵਿੱਚ ਇਹ ਗੱਲ ਕਿ ਜਿਹੜਾ ਬਹੁਤ ਸਾਰੇ ਲੋਕ ਆ ਇੱਥੇ ਆ ਕੇ ਬਸ ਰਹੇ ਨੇ ਤੇ ਵੀ ਜਿਹੜੀ ਇਮੀਗ੍ਰੇਸ਼ਨ ਨੂੰ ਲੈ ਕੇ ਵੀ ਇਹਨੂੰ ਘੱਟ ਕੀਤਾ ਜਾ ਸਕੇ। ਉਹਨਾਂ ਦਾ ਕਹਿਣਾ ਕਿ ਸਰਕਾਰਾਂ ਇਹਦੇ ਤੇ ਕੰਮ ਨਹੀਂ ਕਰ ਰਹੀਆਂ ਤੇ ਬਾਰ-ਬਾਰ ਉਹ ਜਿਹੜਾ ਪੁਲਿਸਿੰਗ ਨੂੰ ਲੈ ਕੇ ਵੀ ਹੁਣ ਕਿਹਾ ਜਾ ਰਿਹਾ ਕਿ ਜਦੋਂ ਜੀ ਜਿਹੜੇ ਆ ਆਪਣੇ ਇਹਨਾਂ ਦੇ ਵੱਲੋਂ ਜਿਹੜੇ ਪੈਲਸਟਾਈਨ ਵਾਲੇ ਆ ਜਾਂ ਜਿਹੜਾ ਸੀਜ਼ ਫਾਇਰ ਜਿਹੜੀ ਗਾਜ਼ਾ ਦੇ ਅੰਦਰ ਵਾਰ ਚੱਲ ਰਹੀ ਆ, ਵੀ ਜਦੋਂ ਉੱਥੇ ਦੇ ਲਈ ਜਿਹੜੇ ਲੋਕ ਪ੍ਰੋਟੈਸਟ ਕਰਦੇ ਨੇ ਲੱਖਾਂ ਦੀ ਗਿਣਤੀ ਦੇ ਵਿੱਚ, ਉਦੋਂ ਪੁਲਿਸ ਉਹਨਾਂ ਨੂੰ ਇੱਦਾਂ ਨਹੀਂ ਟੈਕਲ ਕਰਦੀ, ਸਾਨੂੰ ਹੋਰ ਤਰੀਕੇ ਨਾਲ ਟੈਕਲ ਕਰਦੀ ਹੈ। ਈਵਨ ਦੋ ਤੁਹਾਨੂੰ ਪਤਾ ਕਿ ਉੱਧਰ ਕਦੀ ਵੀ ਇਸ ਤਰੀਕੇ ਦੀ ਭੰਨ ਤੋੜ ਨਹੀਂ ਹੁੰਦੀ, ਪਰ ਇਹ ਜਿਹੜੀਆਂ ਗੱਲਾਂ ਲੋਕਾਂ ਦੇ ਵਿੱਚ ਇਹਨੂੰ ਫਿਰ ਇੱਕ ਵੱਖਰਾ ਰੰਗ ਦੇ ਦਿੱਤਾ ਜਾਂਦਾ। ਬਾਕੀ ਅਫਵਾਹਾਂ ਦਾ ਦੌਰ, ਸੋਸ਼ਲ ਮੀਡੀਆ ਦਾ ਦੌਰ ਅੱਜ ਕੱਲ੍ਹ ਤੁਹਾਨੂੰ ਪਤਾ। ਸੋ ਉਹ ਇੱਕ ਗੱਲ ਫੈਲਦੀ ਫੈਲਦੀ ਫੈਲ ਗਈ। ਹਾਲਾਂਕਿ ਜਿਵੇਂ ਮੈਂ ਕਿਹਾ ਕਿ ਬਿਲਕੁਲ ਕਲੀਅਰ ਹੋ ਚੁੱਕਾ, ਉਹ ਜਿਹੜਾ ਜਿਸ ਮੁੰਡੇ ਨੇ ਤਿੰਨ ਕੁੜੀਆਂ ਦਾ ਕਤਲ ਕੀਤਾ ਜਾਂ ਉਹਨੂੰ ਚਾਰਜ ਵੀ ਕੀਤਾ ਗਿਆ, ਉਹਦੇ ਤੇ ਸ਼ੱਕ, ਐਕਚੁਅਲੀ ਸਸਪੈਕਟ ਆ ਉਹ, ਜੇਕਰ ਆਪਾਂ ਜਿਹੜਾ ਜਿਸ ਤਰੀਕੇ ਨਾਲ ਮੀਡੀਆ ਦੇ ਵਿੱਚ ਸਹੀ ਸ਼ਬਦ ਜਿਹੜਾ ਯੂਜ਼ ਕਰੀਏ ਕਿ ਉਹ ਜਿਹੜਾ ਇਹਨਾਂ ਘਟਨਾਵਾਂ ਦੇ ਲਈ ਸਸਪੈਕਟ ਆ ਐਕਸਲ ਰੋਡਾ ਕਬਾਨਾ, ਉਹਦੀ ਆਇਡੈਂਟੀਟੀ ਜਿਹੜੀ ਆ ਪਹਿਚਾਨ ਉਹਦੀ ਰਿਵੀਲ ਹੋ ਗਈ। ਤੇ ਉਸ ਤੋਂ ਬਾਅਦ ਜਿਹੜਾ ਬਟ ਸਟਿਲ ਜਿਹੜੇ ਪ੍ਰੋਟੈਸਟ ਆ ਉਹ ਲਗਾਤਾਰ ਜਿਹੜੇ ਜਾਰੀ ਆ। ਹੁਣ ਪ੍ਰੋਟੈਸਟਾਂ ਦੀ ਵੀ ਕੀ ਆ ਕਿ ਉਸ ਦਿਨ ਜਿਹੜਾ ਜਦੋਂ ਦੂਜੇ ਦਿਨ ਦੀ ਇਹ ਕਹਾਣੀ ਆ ਕਿ ਉੱਥੇ ਇੱਕ ਵਿਜਲ ਰੱਖਿਆ ਜਾਂਦਾ ਉਹ ਲੜਕੀਆਂ ਦੀ ਯਾਦ ਦੇ ਵਿੱਚ, ਉਹਦੇ ਵਿੱਚ ਕੁਝ ਕੁ ਜਿਹੜੇ ਪ੍ਰਦਰਸ਼ਨਕਾਰੀ ਆ ਉਹਨਾਂ ਦੇ ਵੱਲੋਂ ਹਿੰਸਕ ਰੂਪ ਉਹ ਅਖਤਿਆਰ ਕਰ ਲੈਂਦੇ ਆ ਤੇ ਉਹ ਜਿਹੜਾ ਉੱਥੇ ਜਿਹੜੇ ਆ ਹਿੰਸਕ ਜਿਹੜੀਆਂ ਕਾਰਵਾਈਆਂ ਕਰਦੇ ਆ। ਇਹ ਜਿਹੜਾ ਆ BBC ਦੀ ਜਿਹੜੀ ਰਿਪੋਰਟ ਆ, ਇਹ ਟਿਊਜ਼ਡੇ ਵਾਲੇ ਦਿਨ ਦੀ ਗੱਲ ਹੈ ਕਿ ਸਾਊਥ ਪੋਰਟ ਦੇ ਅੰਦਰ ਜਿਹੜਾ ਅਨਰੈਸਟ ਸ਼ੁਰੂ ਹੁੰਦਾ, ਓਬਵੀਅਸਲੀ ਇਹ ਤਿੰਨ ਬੱਚੀਆਂ ਜਿੱਥੇ ਮਾਰੀਆਂ ਜਾਂਦੀਆਂ ਤੇ ਇਹ ਇਸ ਪ੍ਰੋਟੈਸਟ ਨੂੰ ਫਾਰ ਰਾਈਟ ਜਿਹੜਾ ਧਿਰ ਆ ਉਹਦੇ ਨਾਲ ਇਹਨੂੰ ਜੋੜਿਆ ਗਿਆ ਤੇ ਇਸ ਦੇ ਵਿੱਚ ਜੀ 50 ਤੋਂ ਜ਼ਿਆਦਾ ਪੁਲਿਸ ਆਫੀਸਰ ਆ ਉਸ ਦਿਨ ਇੰਜਰਡ ਹੁੰਦੇ ਆ। ਇਹ ਮੰਗਲਵਾਰ ਰਾਤ ਦੀ ਗੱਲ ਆ, ਸਾਊਥ ਪੋਰਟ ਜਿਹੜਾ ਇਨਸੀਡੈਂਟ ਆ ਉਹਦੇ ਨਾਲ ਜੁੜੀ ਹੋਈ। ਸੋ ਉਸ ਤੋਂ ਬਾਅਦ ਕੀ ਹੁੰਦਾ ਕਿ ਪਹਿਲਾਂ ਤਾਂ ਸ਼ਾਂਤਮਈ ਇੱਕ ਪ੍ਰਦਰਸ਼ਨ ਹੋਇਆ, ਬਾਅਦ ਵਿੱਚ ਇਹ ਜਿਹੜਾ ਹਿੰਸਕ ਰੂਪ ਇਖਤਿਆਰ ਕਰ ਲੈਂਦਾ। ਪਰ ਦੂਸਰੇ ਦਿਨ ਬੁੱਧਵਾਰ ਸਵੇਰ ਨੂੰ ਕੀ ਹੁੰਦਾ ਕਿ ਬਹੁਤ ਸਾਰੇ ਜਿਹੜੇ ਸਾਊਥ ਪੋਰਟ ਦੇ ਲੋਕ ਆ ਉਹ ਸੜਕਾਂ ਤੇ ਨਿਕਲਦੇ ਨੇ, ਉਹ ਗਲੀਆਂ ਨੂੰ ਸਾਫ਼ ਕਰਦੇ ਨੇ, ਉਹ ਨਾਲ ਦੀ ਨਾਲ ਇਹ ਸੰਦੇਸ਼ ਦਿੰਦੇ ਨੇ ਕਿ ਅਸੀਂ ਆਪਣੀਆਂ ਬੱਚੀਆਂ ਜਿਹੜੀਆਂ ਸਾਡੀਆਂ ਦੀ ਮੌਤ ਹੋਈ ਆ, ਅਸੀਂ ਉਹਨਾਂ ਦੇ ਨਾਮ ਤੇ ਹਿੰਸਾ ਨਹੀਂ ਹੋਣ ਦੇਣੀ, ਅਸੀਂ ਇੱਦਾਂ ਦੇ ਲੋਕ ਨਹੀਂ ਹੈਗੇ। ਉਹ ਜਿਹੜੇ ਆ ਬਹੁਤ ਸਾਰੇ ਲੋਕ ਉਹਨਾਂ ਦੀ ਮਦਦ ਕਰਦੇ ਨੇ, ਬਹੁਤ ਸਾਰੇ ਲੋਕ ਜਿਹੜੇ ਗਲੀਆਂ ਕਲੀਨ ਕਰ ਰਹੇ ਸੀਗੇ, ਜੋ ਵੀ ਰਾਤ ਨੂੰ ਜਿਹੜੇ ਇਹਨਾਂ ਨੇ ਦੰਗਾਕਾਰੀਆਂ ਨੇ ਉੱਥੇ ਜਿਹੜੇ ਆ ਤੋੜ ਭੰਨ ਕੀਤੀ, ਉਹ ਸਾਫ਼ ਸਫਾਈਆਂ ਕਰ ਰਹੇ ਸੀਗੇ। ਬਹੁਤ ਸਾਰੇ ਲੋਕ ਉਹਨਾਂ ਨੂੰ ਪਾਣੀ ਦੇ ਰਿਹਾ ਸੀ, ਕੋਈ ਚਾਹ ਦੇ ਰਿਹਾ ਸੀ, ਕੋਈ ਖਾਣ ਨੂੰ ਦੇ ਰਿਹਾ ਸੀ। ਸੋ ਉਹਨਾਂ ਨੇ ਇੱਕ ਸੰਦੇਸ਼ ਦਿੱਤਾ ਕਿ ਇਸ ਜਿਹੜੀ ਘਟਨਾ ਨੂੰ ਬੁਨਿਆਦ ਬਣਾ ਕੇ ਤੁਸੀਂ ਹਿੰਸਾ ਨਾ ਕਰੋ। ਪਰ ਜਿਹੜਾ ਇਹ ਘਟਨਾ ਜਾਂ ਇਹ ਜਿਹੜੀ ਆ ਗੱਲ ਆ, ਇਹ ਲਗਾਤਾਰ ਕਹਿ ਲਓ ਕਿ ਫੈਲਦੀ ਗਈ। ਸੋ ਉਸ ਤੋਂ ਬਾਅਦ ਜੀ ਹੁਣ ਲਗਾਤਾਰ ਜਿਹੜੇ ਪ੍ਰਦਰਸ਼ਨ ਹੋ ਰਹੇ ਨੇ, ਆਪਾਂ ਲਗਾਤਾਰ ਜਿਹੜੀਆਂ ਹਿੰਸਕ ਘਟਨਾਵਾਂ ਦੀਆਂ ਤਸਵੀਰਾਂ ਜਿਹੜੀਆਂ ਦੇਖ ਰਹੇ ਹਾਂ। ਬੁੱਧਵਾਰ ਵਾਲੇ ਦਿਨ ਇਹ ਵੀ ਜਿਹੜਾ BBC ਤੇ ਮੈਂ ਦੇਖ ਰਿਹਾ, ਬੁੱਧਵਾਰ ਵਾਲੇ ਦਿਨ ਜਿਹੜਾ ਲੰਡਨ ਦੇ ਵਿੱਚ ਇੱਕ ਪ੍ਰੋਟੈਸਟ ਜਿਹੜਾ ਆਰਗੇਨਾਈਜ਼ ਕੀਤਾ ਜਾਂਦਾ, ਐਲਡਰਸ਼ਾਟ ਮਾਨਚੈਸਟਰ ਦੇ ਵਿੱਚ ਤੇ ਹਾਰਟਲੇਪੂਲ ਦੇ ਵਿੱਚ ਜਿਹੜਾ ਪ੍ਰੋਟੈਸਟ ਆਰਗੇਨਾਈਜ਼ ਕੀਤਾ ਗਿਆ। ਤੇ ਫਿਰ ਇਹਦੇ ਵਿੱਚ ਵੀ ਜਿਹੜੇ ਉਸ ਦਿਨ ਪ੍ਰੋਟੈਸਟ ਹੋਇਆ ਉਹਦੇ ਵਿੱਚ ਵੀ 7 ਲੋਕਾਂ ਦੀਆਂ ਗ੍ਰਿਫਤਾਰੀਆਂ ਹੋਈਆਂ, including a 13 year old boy. ਤੇ ਇਹਦੇ ਨਾਲ ਨਾਲ ਫਿਰ ਆ ਬੀਤੀ ਜਿਹੜੀਆਂ ਸ਼ਾਮ ਦੀਆਂ, ਮੇਰਾ ਖਿਆਲ ਫਰਾਈਡੇ ਦੀਆਂ ਘਟਨਾਵਾਂ, ਜਿਹਦੇ ਵਿੱਚ ਸੰਡਰਲੈਂਡ ਦੇ ਵਿੱਚ, ਇਹ ਫਰਾਈਡੇ ਰਾਤ ਦੀ ਇਹ ਘਟਨਾ ਆ ਜਾਂ ਫਰਾਈਡੇ ਸ਼ਾਮ ਦੀ ਕਹਿ ਲਓ ਕਿ ਸੰਡਰਲੈਂਡ ਦੇ ਵਿੱਚ ਸਿਟੀਜ਼ਨ ਐਡਵਾਈਸ ਬਿਊਰੋ ਆਫਿਸ ਨੂੰ ਜਿਹੜਾ ਅੱਗ ਲਗਾ ਦਿੱਤੀ ਗਈ ਤੇ ਪੁਲਿਸ ਪ੍ਰੈਮਿਸਿਸ ਨੂੰ ਉਹਦੀ ਤੋੜ ਭੰਨ ਹੋਈ ਆ, ਬ੍ਰਿਕਸ ਤੇ ਬੀਅਰ ਬੋਟਲਸ ਜਿਹੜੀਆਂ ਪੁਲਿਸ ਆਫਿਸਰਸ ਦੇ ਉੱਤੇ ਸੁੱਟੀਆਂ ਗਈਆਂ ਤੇ ਇਹਨਾਂ ਦੇ ਵਿੱਚੋਂ ਵੀ ਤਿੰਨ ਜਾਣਿਆਂ ਨੂੰ ਜਿਹੜਾ ਹਸਪੀਟਲ ਲਿਜਾਇਆ ਗਿਆ ਉਹਨਾਂ ਨੂੰ ਫੱਟੜ ਹੋਣ ਦੇ ਚੱਲਦਿਆਂ। ਸੋ ਸੈਟਰਡੇ ਆਫਟਰਨੂਨ ਦੇ ਲਈ ਵੀ ਬਹੁਤ ਸਾਰੇ ਜਿਹੜੇ ਪ੍ਰੋਟੈਸਟ ਆ ਉਹ ਉਹਨਾਂ ਨੇ ਕੀਤੇ ਹੋਏ ਸੀਗੇ, ਜਿਹਦੇ ਵਿੱਚ BBC ਤੇ ਆਲ ਟੂਗੇਦਰ ਇਹਨਾਂ ਨੇ ਕਿਹਾ ਕਿ 100 ਤੋਂ ਜ਼ਿਆਦਾ ਜਿਹੜੀਆਂ ਗ੍ਰਿਫਤਾਰੀਆਂ ਜਾਂ ਘੱਟੋ ਘੱਟ 100 ਗ੍ਰਿਫਤਾਰੀਆਂ ਜਿਹੜੀਆਂ ਇਹਦੇ ਲਈ ਹੋ ਚੁੱਕੀਆਂ। ਕੁਝ ਜਗ੍ਹਾਵਾਂ ਤੇ ਜਿਹੜਾ ਪੀਸਫੁਲ ਹੋਏ ਨੇ, ਪਰ ਬਹੁਤ ਸਾਰੀਆਂ ਜਗ੍ਹਾਵਾਂ ਤੇ ਜਿਹੜਾ ਇਹ ਭੰਨ ਤੋੜ ਹੋਈ ਆ ਤੇ ਪੁਲਿਸ ਦੇ ਨਾਲ ਜਿਹੜੇ ਇਹ ਪ੍ਰੋਟੈਸਟ ਆ ਜਾਂ ਪ੍ਰਦਰਸ਼ਨਕਾਰੀ ਆ ਜਿਹੜੇ ਉਹ ਪੁਲਿਸ ਦੇ ਨਾਲ ਜਿਹੜੇ ਆ ਸਿੱਧੀ ਉਹਨਾਂ ਦੇ ਬਹੁਤ ਕੁਝ ਉਹਨਾਂ ਦੇ ਬਾਬਤ ਬੋਲ ਵੀ ਰਹੇ ਨੇ ਉਹਨਾਂ ਨੂੰ ਤੇ ਨਾਲ ਦੀ ਨਾਲ ਉਹਨਾਂ ਦੇ ਉੱਤੇ ਚੀਜ਼ਾਂ ਸੁੱਟ ਰਹੇ ਨੇ। ਕਿਤੇ ਤੁਸੀਂ ਦੇਖ ਰਹੇ ਹੋਣੇ ਆ ਵਹੀਲੀ ਬਿਨ ਜਿਹੜੇ ਉਹਨਾਂ ਨੂੰ ਰੋੜ੍ਹ ਕੇ ਅੱਗੇ ਲਿਆਂਦਾ ਜਾ ਰਿਹਾ, ਚੇਅਰਾਂ ਵਗੈਰਾ ਸੁੱਟੀਆਂ ਜਾ ਰਹੀਆਂ। ਇਹਦੇ ਨਾਲ ਨਾਲ ਜਿੱਥੇ ਇਸ ਤਰੀਕੇ ਦੇ ਦੰਗੇ ਫਸਾਦ ਦੀਆਂ ਵੀਡੀਓਜ਼ ਆ, ਬਹੁਤ ਸਾਰੀਆਂ ਸਾਨੂੰ ਇਦਾਂ ਦੀਆਂ ਚੀਜ਼ਾਂ ਵੀ ਮਿਲਦੀਆਂ, ਜਿਵੇਂ ਹਲ ਦੇ ਵਿੱਚ ਇਸ ਤਰੀਕੇ ਦੀਆਂ ਹਿੰਸਾ ਦੀਆਂ ਖਬਰਾਂ ਸੀਗੀਆਂ ਤੇ ਅੱਜ ਸਵੇਰ ਦੀ ਵੀ ਜਿਹੜੀ ਖਬਰ ਆ ਕਿ ਸਵੇਰੇ 7 ਵਜੇ ਤੋਂ ਜਿਹੜੇ ਵੋਲੰਟੀਅਰਸ ਆ ਤੇ ਜਿਹੜੇ ਇਲਾਕੇ ਦੇ ਲੋਕ ਆ ਉਹ ਬਾਹਰ ਆਏ, ਉਹਨਾਂ ਨੇ ਆਪਣੀਆਂ ਸੜਕਾਂ ਨੂੰ ਕਲੀਅਰ ਕਰਨਾ ਸ਼ੁਰੂ ਕਰ ਦਿੱਤਾ ਤੇ ਜਿਹੜਾ ਉਹ ਜਿਹੜੇ ਲੀਡਰਸ ਆ ਉਹ ਵੀ ਕਹਿ ਰਹੇ ਨੇ ਕਿ ਜਿੱਥੇ ਸਾਨੂੰ ਬਹੁਤ ਕੁਝ ਕੁ ਜਿਹੜੇ ਕੁਝ ਲੋਕ ਆ ਸੁਸਾਇਟੀ ਦੇ ਵਿੱਚ ਜਿਹੜੇ ਇਸ ਤਰੀਕੇ ਦੀ ਹਿੰਸਾ ਫੈਲਾਉਣੀ ਚਾਹੁੰਦੇ ਨੇ, ਉੱਥੇ ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕ ਨੇ ਜਿਹੜੇ ਇਸ ਹਿੰਸਾ ਦੇ ਖਿਲਾਫ ਨੇ ਤੇ ਆ ਕੇ ਆਪਣੇ ਸ਼ਹਿਰਾਂ ਨੂੰ ਗੰਦਾ ਨਹੀਂ ਹੋਣ ਦੇਣਾ ਚਾਹੁੰਦੇ। ਹੁਣ ਇਹਦੇ ਵਿੱਚ ਅੱਗੇ ਕੀ ਹੁੰਦਾ? ਜੇ ਮੈਂ ਤੁਹਾਨੂੰ ਕਿਹਾ ਕਿ ਪ੍ਰਾਈਮ ਮਿਨਿਸਟਰ ਨੇ ਵੀ ਕਿਹਾ ਕਿ ਅਸੀਂ ਸਖਤੀ ਨਾਲ ਜਿਹੜਾ ਪੇਸ਼ ਆਵਾਂਗੇ। ਜਦੋਂ 2011 ਦੇ ਵਿੱਚ ਇੱਥੇ ਜਿਹੜਾ ਯੂਕੇ ਦੇ ਵਿੱਚ ਰਾਇਟਿੰਗ ਹੋਈ ਸੀਗੀ, ਤਾਂ ਇਹਨਾਂ ਨੇ ਦਿਨ ਰਾਤ ਜਿਹੜਾ ਅਦਾਲਤਾਂ ਲਗਾ ਕੇ ਉਹਨਾਂ ਨੂੰ ਸਜ਼ਾਵਾਂ ਦਿੱਤੀਆਂ ਸੀਗੀਆਂ, ਤਾਂ ਬੜੇ ਲੰਬੇ ਟਾਈਮ ਲਈ ਉਹ ਅੰਦਰ ਗਏ ਸੀਗੇ। ਬਾਕੀ ਇਹ ਜਿਹੜਾ ਮਸਲਾ ਹੈ, ਇਹਨੂੰ ਕਿੱਦਾਂ ਇਹ ਹੱਲ ਕਰਨਗੇ? ਕਿਉਂਕਿ ਕੁਝ ਜਿਹੜੇ ਆ ਇਹ ਜਿਹੜੇ ਪ੍ਰੋਟੈਸਟਰਸ ਦੇ, ਹਾਲਾਂਕਿ ਵਾਇਲੈਂਸ ਨੂੰ ਕੋਈ ਵੀ ਕੰਡੋਨ ਨਹੀਂ ਕਰਦਾ, ਵਾਇਲੈਂਸ ਨੂੰ ਸਾਰੇ ਜਿਹੜੇ ਉਹਦੀ ਨਿੰਦਾ ਕਰ ਰਹੇ ਨੇ, ਪਰ ਬਹੁਤੇ ਲੋਕ ਇਹ ਵੀ ਕਹਿ ਰਹੇ ਨੇ ਕਿ ਇਹਨੂੰ ਤੁਸੀਂ ਸਖਤੀ ਨਾਲ, ਹੋ ਸਕਦਾ ਤੁਸੀਂ ਜਿਹੜੇ ਇਹ ਪ੍ਰਦਰਸ਼ਨਕਾਰੀ ਇਹਨਾਂ ਨੂੰ ਰੋਕ ਵੀ ਲਓ, ਪਰ ਇਹ ਜਿਹੜਾ ਮਸਲਾ ਆ, ਜਿਹੜਾ ਇਮੀਗ੍ਰੇਸ਼ਨ ਵਾਲਾ ਮਸਲਾ, ਇਹਨੂੰ ਹੱਲ ਕਿੱਦਾਂ ਕਰਨਾ, ਇਹਦੇ ਤੇ ਡਿਬੇਟ ਹੋਣੀ ਚਾਹੀਦੀ ਹੈ। ਸੋ ਖੈਰ, ਆਪਾਂ ਲਗਾਤਾਰ ਇਸ ਤਰੀਕੇ ਦੇ ਜਿਹੜੇ ਮਸਲੇ ਆ ਤੁਹਾਡੇ ਨਾਲ ਵਿਚਾਰਦੇ ਰਵਾਂਗੇ ਤੇ ਆਪੋ ਆਪਣਾ ਖਿਆਲ ਰੱਖਣਾ ਤੇ ਆਪਣੇ ਚੈਨਲ ਦਾ ਵੀ। ਬਹੁਤ ਧੰਨਵਾਦ।